ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਵੈਨ ਦੇ ਕਾਰ ਦੇ ਨਾਲ ਟੱਕਰ ਹੋਈ ਹੈ। ਭਿਆਨਕ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਜੋ ਬੱਚੇ ਸਨ ਉਹ ਜ਼ਖਮੀ ਹੋਏ, ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਤੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਤਾਂ ਮਾਨਸਾ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ। ਕਸਬਾ ਬਰੇਟਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੱਸਿਆ ਜਾ ਰਿਹਾ ਕਿ ਜੋ ਸਕੂਲ ਵੈਨ ਦਾ ਡਰਾਈਵਰ ਸੀ ਉਸ ਨੂੰ ਵੀ ਸੱਟਾਂ ਲੱਗੀਆਂ, ਜੋ ਕੇਅਰ ਟੇਕਰ ਸੀ ਉਸ ਦੇ ਵੀ ਸੱਟਾਂ ਲੱਗੀਆਂ ਤੇ ਇਸ ਵੈਨ ਦੇ ਵਿੱਚ ਸੱਤ ਦੇ ਕਰੀਬ ਬੱਚੇ ਬੈਠੇ ਹੋਏ ਸਨ ਜੋ ਹਾਦਸੇ ਦਾ ਸ਼ਿਕਾਰ ਹੋਏ ਨੇ। ਇਸ ਪੂਰੇ ਘਟਨਾ ਬਾਰੇ ਜਾਣਕਾਰੀ ਲੈ ਲੈਂਦੇ ਹਾਂ, ਸਾਡੇ ਸਹਿਯੋਗੀ ਮਾਨਸਾ ਤੋਂ ਜੁੜ ਚੁੱਕੇ ਨੇ ਨਵਦੀਪ। ਨਵਦੀਪ, ਕਿਵੇਂ ਹਾਦਸਾ ਵਾਪਰਿਆ ਹੈ?
ਹਾਂ, ਬਿਲਕੁਲ ਦੱਸਣਾ ਚਾਹਾਂਗਾ ਕਿ ਮਾਨਸਾ ਜਾਖਲ ਰੋਡ ਜਿਹੜਾ ਹੈਗਾ, ਬਰੇਟਾ ਜਾਖਲ ਰੋਡ ਉੱਪਰ ਨੈਸ਼ਨਲ ਹਾਈਵੇ ਤੇ ਅੱਜ ਸਵੇਰੇ ਜਿਹੜਾ ਇਹ ਹਾਦਸਾ ਵਾਪਰਿਆ। ਇੱਕ ਨਿੱਜੀ ਸਕੂਲ ਦੀ ਜਿਹੜੀ ਸਕੂਲ ਵੈਨ ਹੈ, ਸਵੇਰੇ ਬੱਚਿਆਂ ਨੂੰ ਪਿੰਡਾਂ ਵਿੱਚੋਂ ਇਕੱਠਾ ਕਰਕੇ ਬੀਐਮਡੀ ਸਕੂਲ ਬਰੇਟਾ ਵਿੱਚ ਲੈ ਕੇ ਆ ਰਹੀ ਸੀ ਕਿ ਜਦੋਂ ਜਾਖਲ ਦੀ ਤਰਫੋਂ ਓਵਰਬ੍ਰਿਜ ਉੱਪਰ ਜਦੋਂ ਕਿ ਇਹ ਵੈਨ ਚੜਨ ਲੱਗੀ ਤਾਂ ਪਿੱਛੋਂ ਦੀ ਬਰੀਜ਼ਾ ਕਾਰ ਜਿਹੜੀ ਕਿ ਬੜੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ, ਜਿਹਨੇ ਪਿੱਛੋਂ ਜਿਹੜੀ ਜ਼ਬਰਦਸਤ ਟੱਕਰ ਮਾਰੀ ਅਤੇ ਟੱਕਰ ਇੰਨੀ ਕੁ ਭਿਆਨਕ ਸੀ ਕਿ ਵੈਨ ਦਾ ਕਾਫੀ ਨੁਕਸਾਨ ਹੋਇਆ ਔਰ ਵੈਨ ਦੇ ਵਿੱਚ ਨੌ ਦੇ ਕਰੀਬ ਹੈ ਜਿਹੜੇ ਬੱਚੇ, ਡਰਾਈਵਰ ਅਤੇ ਇੱਕ ਪੀਐਨ ਹੈ ਜਿਹੜੀ ਗਿਆਰਾਂ ਦੇ ਕਰੀਬ ਵਿਅਕਤੀ ਜਿਹੜੇ ਇਸ ਮਾਮਲੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਦੋ ਬੱਚਿਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ ਤੇ ਬਾਕੀ ਦੇ ਜਿਹੜੇ ਬੱਚਿਆਂ ਦੇ ਸੱਟਾਂ ਵੱਜੀਆਂ ਉਹਨਾਂ ਦਾ ਸਿਵਲ ਹਸਪਤਾਲ ਬੁਢਲਾਡਾ ਵਿੱਚ ਹੈ ਜਿਹੜਾ ਇਲਾਜ ਚੱਲ ਰਿਹਾ ਹੈਗਾ ਜੀ।
ਤਾਂ ਕਿਵੇਂ ਹਾਦਸਾ ਵਾਪਰਿਆ? ਜੋ ਗੱਡੀ ਚਾਲਕ ਸੀ ਉਸ ਦੀ ਗਲਤੀ ਦੱਸੀ ਜਾ ਰਹੀ ਹੈ ਜਾਂ ਸਕੂਲ ਵੈਨ ਦੀ ਗਲਤੀ ਦੱਸੀ ਜਾ ਰਹੀ ਹੈ?
ਸਕੂਲ ਵੈਨ ਦੇ ਪਿੱਛੋਂ ਗੱਡੀ ਚਾਲਕ ਦੀ ਜਿਹੜੀ ਪ੍ਰਤੱਖਦਰਸ਼ੀ ਦੱਸਣ ਦੇ ਮੁਤਾਬਕ ਜਿਹੜੀ ਬਰੀਜ਼ਾ ਗੱਡੀ ਹੈ ਵੀ ਉਸ ਉਹ ਕਾਫੀ ਤੇਜ਼ ਰਫ਼ਤਾਰ ਵਿੱਚ ਸੀ ਤੇ ਉਸ ਨੂੰ ਜਿਹੜੀ ਸਕੂਲ ਵੈਨ ਨਾ ਦਿਖਣ ਕਾਰਨ ਹੀ ਹੈ ਜਿਹੜਾ ਇਹ ਹਾਦਸਾ ਵਾਪਰਿਆ ਤੇ ਇਸ ਹਾਦਸੇ ਤੇ ਗਿਆਰਾਂ ਦੇ ਕਰੀਬ ਹੈ ਜਿਹੜੇ ਬੱਚੇ ਤੇ ਹੋਰ ਜਿਹੜੇ ਜ਼ਖਮੀ ਹੋਏ ਨੇ। ਹੁਣ ਕਿਉਂਕਿ ਮੌਕੇ ਤੇ ਲੋਕਾਂ ਨੇ ਭਾਰੀ ਮਦਦ ਕੀਤੀ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਜ਼ਖਮੀ ਹਾਲਤ ਵਿੱਚ ਕੱਢ ਕੇ ਬੁਢਲਾਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ। ਤਾਂ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਵਿੱਚ ਹਾਦਸਾ ਵਾਪਰਿਆ ਹੈ, ਜਿੱਥੇ ਮਾਨਸਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਵੈਨ ਸੀ ਜਿਸ ਦੀ ਬਰੀਜ਼ਾ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਜੋ ਵੈਨ ਦੇ ਵਿੱਚ ਬੱਚੇ ਬੈਠੇ ਹੋਏ ਸਨ, ਜਿਨ੍ਹਾਂ ਨੇ ਸਕੂਲ ਜਾਣਾ ਸੀ, ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਨੇ। ਕਿਹਾ ਜਾ ਰਿਹਾ ਕਿ ਦੋ ਬੱਚੇ ਜਿਨ੍ਹਾਂ ਦੀ ਹਾਲਤ ਇਸ ਵੇਲੇ ਗੰਭੀਰ ਆ, ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ, ਪਰ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਪਰ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਵੈਨ ਦੇ ਪਰਖੱਚੇ ਉੱਡ ਚੁੱਕੇ ਨੇ। ਜੋ ਚਸ਼ਮਦੀਦ ਸਨ ਮੌਕੇ ਤੇ, ਉਹਨਾਂ ਦੇ ਵੱਲੋਂ ਜ਼ਖਮੀ ਬੱਚਿਆਂ ਨੂੰ ਕੱਢਿਆ ਗਿਆ ਅਤੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਬਰੀਜ਼ਾ ਗੱਡੀ, ਕਿਹਾ ਜਾ ਰਿਹਾ ਕਿ ਮੋੜ ਕੱਟਦੇ ਹੋਏ ਦੋਵਾਂ ਵਾਹਨਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਜੋ ਡਰਾਈਵਰ ਸੀ ਉਸ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਹਸਪਤਾਲ ਦੇ ਵਿੱਚ ਲੋਕਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ ਜਾਂਦਾ ਹੈ। ਤਾਂ ਗੱਡੀ ਦੀ ਗਲਤੀ ਦੱਸੀ ਜਾ ਰਹੀ ਹੈ। ਫਿਲਹਾਲ ਨਿੱਜੀ ਸਕੂਲ ਦੀ ਇਹ ਵੈਨ ਸੀ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ, ਆਓ ਚਸ਼ਮਦੀਦਾਂ ਤੋਂ ਸੁਣਦੇ ਹਾਂ।
ਗੱਲ ਤਾਂ ਕੀ ਹੋਈ, ਸਕੂਲ ਵੈਨ ਨੇ ਤਾਂ ਡੇਲੀ ਯੂ ਟਰਨ ਕਰਦੀ ਸੀ, ਉਹਦੇ ਵਾਂਗੂ ਯੂ ਟਰਨ ਕਰਿਆ ਸੀ ਉਹਨੇ ਸਕੂਲ ਵੈਨ ਨੇ। ਵੈਸੇ ਉਹ ਗੱਡੀ ਵਾਲੇ ਦੀ ਗਲਤੀ ਹੈ, ਜਿਹੜਾ ਬ੍ਰਿਜ ਵਾਲਾ ਪਰਾਂ ਤੋਂ ਆ ਰਿਹਾ, ਉਹਨੇ ਸਪੀਡ ਤੇ ਗੱਡੀ ਲਿਆ ਕੇ ਮਾਰੀ ਹੈ। ਸਕੂਲ ਵੈਨ ਇੱਧਰਲੀ ਸਾਈਡ ਜਾਂਦੀ ਹੈ ਦੀ ਮੂੰਹ ਇੱਧਰ ਹੋ ਗਿਆ ਸੀ ਉਹਦਾ, ਆਏਂ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ। ਉਹਦੀ ਸਪੀਡ ਤੇਜ਼ ਸੀਗੀ। ਹਜੇ ਉਹ ਇਹ ਗੱਲ ਕਹਿ ਰਿਹਾ, ਉਹਦਾ ਬੇਟਾ ਕਹਿ ਰਿਹਾ, ਕਹਿੰਦਾ ਤਾਂ ਮਾਮੂਲੀ ਗੱਲ ਹੈ, ਕਹਿੰਦਾ ਸੜਕ ਹਾਦਸੇ ਤਾਂ ਹੋ ਹੀ ਜਾਂਦੇ ਨੇ।
ਇਹ ਇੱਧਰੋਂ ਜਾ ਰਹੀ ਸੀ ਜੀ ਜਾਖਲ ਰੋਡ ਕੰਨੀ ਜੀ, ਸਕੂਲ ਵੈਨ ਤੇ ਮੋੜ ਤੇ ਮੋੜ ਰਹੇ ਸੀ, ਪਰ ਜਾਖਲ ਤੋਂ ਬਰੀਜਾ ਗੱਡੀ ਆ ਰਹੀ ਸੀ ਜੀ। ਉਹਨੇ ਬਰੀਜਾ ਗੱਡੀ ਟੱਕਰੀ ਜ਼ਿਆਦੇ ਹੋਈ ਸੀਗੀ, ਉਹ ਵੱਜੀ ਇਹ।
ਕਿੰਨੇ ਕੁ ਬੱਚੇ ਲੱਗਦੇ ਨੇ ਜਿਹੜੇ ਜ਼ਖਮੀ?
ਇਹ 'ਚ ਦਸ ਬੱਚੇ ਸੀ ਜੀ, ਸੱਟਾਂ ਹੈਗੀਆਂ ਨੇ ਜੀ।
ਜਾਂ।
ਟੋਟਲ ਨੌ ਮਰੀਜ਼ ਹੈਗੇ ਨੇ, ਦੋ ਅਡਲਟ ਹੈ, ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ, ਤੇ ਸੱਤ ਬੱਚੇ ਆ। ਦੋ ਬੱਚੇ ਅਸੀਂ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸੀਟੀ ਵਗੈਰਾ। ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ 'ਚ ਹੈਗੇ ਨੇ। ਇੱਕ ਡਰਾਈਵਰ ਨੂੰ ਰੈਫਰ ਕਰਾਂਗੇ for C T scan to Mansa. ਬਾਕੀ ਸਾਰਾ ਕੁਝ ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।